ਦੀਦੀ ਜੀ, ਮੈਂ ਦੇਖਿਆ ਤੁਹਾਡਾ ਡੌਗਸ ਨਾਲ ਬਹੁਤ ਪਿਆਰ, ਤੁਸੀਂ ਬਿਸਕੁਟ ਪਾਉਂਦੇ ਪਏ ਸੀ ਹੁਣ ਇਹਨਾਂ ਨੂੰ।
ਹਾਂਜੀ। ਹਾਂਜੀ।
ਤੇ ਇੱਕੋ ਡੌਗ ਹੈ ਤੁਹਾਡੇ ਕੋਲ ਆ ਕੋਈ, ਇਹਨੂੰ ਬਿਸਕੁਟ ਪਾਉਂਦੇ ਇੱਥੇ ਤੁਸੀਂ?
ਨਹੀਂ ਨਹੀਂ, ਮੇਰੇ ਘਰ ਲਾਗੇ ਵੀ ਡੌਗਸ ਹੈਗੇ ਨੇ, ਦਸ ਤੋਂ ਪੰਦਰਾਂ ਡੌਗਸ ਮੇਰੇ ਘਰ ਲਾਗੇ ਨੇ। ਤੇ ਜਿੱਥੇ ਮੈਂ ਇੱਥੇ ਜੌਬ ਕਰਦੀ ਸੀ, ਉੱਥੇ ਵੀ ਮੇਰੇ ਅੱਠ ਤੋਂ ਦਸ ਡੌਗਸ ਉੱਥੇ ਹੈਗੇ ਨੇ।
ਠੀਕ ਆ। ਠੀਕ ਆ ਦੀਦੀ।
ਠੀਕ ਹੈ, ਤੇ ਬਾਕੀ ਰਸਤੇ 'ਚ ਇੱਕ ਦੋ ਜਗ੍ਹਾ ਹੋਰ ਮੇਰੇ ਡੌਗਸ ਮੈਨੂੰ ਮਿਲਦੇ ਆ ਡੇਲੀ, ਉਹ ਵੀ ਮੇਰੇ ਪੱਕੇ, ਮੈਂ ਉਹਨਾਂ ਨੂੰ ਖਾਣਾ ਖਿਲਾਉਂਦੀ।
ਠੀਕ ਆ।
ਮਤਲਬ ਟੋਟਲ ਚਾਲੀ ਤੀਹ ਚਾਲੀ ਡੌਗਸ ਹੈਗੇ ਨੇ।
ਦੀਦੀ, ਇਹ ਕਿਵੇਂ ਕਿਵੇਂ ਇਹਨਾਂ ਨਾਲ ਪਿਆਰ ਤੁਹਾਡਾ ਸ਼ੁਰੂ ਤੋਂ ਪਿਆ, ਇਹਨੂੰ ਕਿਵੇਂ ਰੋਟੀ ਪਾਣੀ ਤੁਸੀਂ ਖਵਾਉਂਦੇ ਇਹਨਾਂ ਨੂੰ?
ਇਹ ਵੀਰੇ ਇਦਾਂ ਮੇਰੇ ਨਾ ਪੈਟ ਰੱਖਿਆ ਮੈਂ ਘਰ, ਤੇ ਉਹਦੇ ਨਾਲ ਮੇਰਾ ਪਿਆਰ, ਇਸ ਕਰਕੇ ਇਹਨਾਂ ਨਾਲ ਮੇਰਾ ਪਿਆਰ ਪੈਣਾ ਸ਼ੁਰੂ ਹੋ ਗਿਆ।
ਅੱਛਾ।
ਫਿਰ ਮੈਂ ਜਿੱਥੇ ਜੌਬ ਕਰਦੀ ਸੀ ਨਾ, ਉਹਦੇ ਨੀਚੇ ਪੱਪੀਜ਼ ਸੀ ਛੋਟੇ ਛੋਟੇ, ਮੈਂ ਉਹਨਾਂ ਨਾਲ ਪਿਆਰ ਪੈਣਾ ਸ਼ੁਰੂ ਹੋਇਆ।
ਠੀਕ ਆ।
ਬਸ ਇਦਾਂ ਫਿਰ ਮੈਂ ਜਿੱਥੇ ਜਾਂਦੀ ਹੁਣ, ਜਿਵੇਂ ਮੈਂ ਇੱਥੇ ਆਈ ਹਾਂ ਤੇ ਦੇਖਿਆ ਮੈਂ ਆਈ ਹਾਂ, ਚਾਰ ਪੰਜ ਜਣੇ ਨਾਲ ਹੀ ਡੌਗਸ ਆ ਗਏ ਨੇ।
ਹਾਂਜੀ।
ਇਦਾਂ ਹੀ ਬਸ ਪਲੱਸ ਪਲੱਸ ਹੁੰਦੇ ਹੁੰਦੇ ਜਿੱਥੇ ਜਿੱਥੇ ਮੈਂ ਜਾਂਦੀ ਹੁੰਦੇ ਹੀ ਗਏ, ਹੁੰਦੇ ਗਏ, ਤੀਹ ਚਾਲੀ ਹੋ ਗਏ ਨੇ, ਹੁਣ ਪੰਤਾਲੀ ਹੋ ਗਏ ਨੇ।
ਠੀਕ ਆ। ਠੀਕ ਆ ਦੀਦੀ। ਅੱਛਾ, ਹੁਣ ਪੰਤਾਲੀ ਹੋ ਗਏ ਆ, ਪੰਜਾਹ ਹੋ ਹੀ ਜਾਣੇ ਆ ਨਾ ਮੇਰੇ ਹਿਸਾਬ ਨਾਲ।
ਹਾਂਜੀ। ਉਹ ਮੈਂ ਕਹਿੰਦੀ ਹੁਣ ਕੋਈ ਗੱਲ ਨਹੀਂ, ਇਹਨਾਂ ਪੈਰਾਂ ਪਿੱਛੇ ਖਾਂਦੀ ਵੀ ਮੈਂ।
ਓਕੇ ਜੀ।
ਠੀਕ।
ਜੀ ਅੱਜ ਅਸੀਂ ਪਹੁੰਚ ਗਏ ਹਾਂ ਅੰਮ੍ਰਿਤਸਰ ਦੇ ਵਿੱਚ, ਤੇ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਅਸੀਂ ਦੀਦੀ ਦੇ ਹੱਥਾਂ ਦੀਆਂ ਗਰਮ-ਗਰਮ ਖਵਾਵਾਂਗੇ ਜੀ ਟਿੱਕੀਆਂ, ਉਹ ਵੀ ਦੇਸੀ ਘਿਓ ਦੀਆਂ।
ਚਾਰ ਪੰਜ ਹੋ ਗਏ।
ਤੇ ਆਓ ਚੱਲਦੇ ਹਾਂ ਤੇ ਕਰਦੇ ਹਾਂ ਦੀਦੀ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਦੀਦੀ ਜੀ, ਕੀ ਹਾਲ ਚਾਲ ਜੇ?
ਬਸ ਵਧੀਆ, ਤੁਸੀਂ ਦੱਸੋ?
ਦੀਦੀ ਜੀ, ਨਾਮ ਕੀ ਜੀ ਆਪਣਾ?
ਮੇਰਾ ਨਾਂ ਕਾਜਲ।
ਤੇ ਦੀਦੀ ਜੀ, ਟਿੱਕੀਆਂ ਬਣਾਉਂਦੇ ਪਏ ਤੁਸੀਂ ਇੱਥੇ?
ਹਾਂਜੀ।
ਦੀਦੀ ਜੀ, ਇਹ ਕਿ ਦੇਸੀ ਘਿਓ ਦੇ ਵਿੱਚ ਜੀ ਟਿੱਕੀਆਂ?
ਹਾਂਜੀ ਵੀਰੇ, ਦੇਸੀ ਘਿਓ ਚ।
ਦੀਦੀ, ਸਾਨੂੰ ਬਣਾ ਕੇ ਵੀ ਦਿਖਾਓਗੇ ਟਿੱਕੀਆਂ?
ਆਹ ਵੇਖੋ ਬਣਨ ਡੀਆਂ ਤੇ ਵਿਖਾਉਂਦੇ ਨੇ।
ਚਲੋ ਜੀ, ਦਿਖਾਓ ਫਿਰ ਸਾਨੂੰ ਬਣਾ ਕੇ ਟਿੱਕੀਆਂ।
ਹਲੋ, ਚੈੱਕ ਕਰੋ।
ਇਹ ਆ ਗਏ ਜੀ ਦੇਸੀ ਘਿਓ ਦੇ ਵਿੱਚ ਤਲਦੇ ਪਏ ਇਹਨਾਂ ਨੂੰ।
ਹਾਂਜੀ, ਮੈਂ ਹੁਣੇ ਦੇਸੀ ਘਿਓ ਪਾਇਆ ਹੈ। ਇਹ ਡੇਅਰੀ ਦਾ ਜਿਹੜਾ ਪਿਓਰ ਦੇਸੀ ਘਿਓ ਆਂਦਾ, ਉਹ ਹੈਗਾ।
ਠੀਕ ਆ। ਠੀਕ ਆ। ਤੇ ਦੀਦੀ ਜੀ, ਇਹ ਕੰਮ ਕਿਉਂ ਚੁਣਿਆ ਤੁਸੀਂ ਮੇਨ ਇੱਥੇ ਟਿੱਕੀਆਂ ਦਾ ਹੀ ਅੰਮ੍ਰਿਤਸਰ ਦੇ ਵਿੱਚ?
ਟਿੱਕੀਆਂ ਦਾ ਅਹ, ਵੀਰੇ ਇੱਕ ਤੇ ਮਤਲਬ ਜੌਬ ਨਹੀਂ ਹੈਗੀ ਸੀ, ਤੇ ਜੌਬ ਮੇਰਾ ਮਨ ਨਹੀਂ ਗਈ ਜੌਬ ਕਰਨ ਦਾ, ਕਿਉਂਕਿ ਜਦੋਂ ਮੇਰੀ ਲਾਸਟ ਜੌਬ ਗਈ ਆ, ਉਹ ਵੀ ਇਹਨਾਂ ਨੇ ਸਡਨਲੀ ਕਹਿ ਦਿੱਤਾ ਕਿ ਸਾਨੂੰ ਲੋੜ ਨਹੀਂ ਆ।
ਠੀਕ ਆ। ਠੀਕ ਆ।
ਸੋ ਮੈਂ ਉਹ ਚੀਜ਼ ਦੁਬਾਰਾ ਨਹੀਂ ਹੋਣ ਦੇਣਾ ਚਾਹੁੰਦੀ, ਤਾਂ ਕਰਕੇ ਟਿੱਕੀਆਂ ਦਾ ਤਾਂ ਸੋਚਿਆ, ਕਿਉਂਕਿ ਮੈਂ ਐਸੀ ਮਾਰਕੀਟ 'ਚ ਨਾ ਜੌਬ ਕੀਤੀ ਆ, ਇੱਥੇ ਹੀ ਮੈਂ ਆਫਿਸ 'ਚ।
ਠੀਕ ਆ। ਠੀਕ ਆ, ਤੁਸੀਂ ਆ ਬੀ ਬਲੋਕ ਦੇ ਵਿੱਚ ਹੀ।
ਹਾਂਜੀ। ਸੋ ਮੈਂ ਥੋੜਾ ਜਿਹਾ ਇਹ ਚੀਜ਼ ਐਕਸਪਲੋਰ ਕੀਤੀ, ਕੁਝ ਮੇਰੇ ਫਰੈਂਡਸ ਨੇ ਵੀ ਮੈਨੂੰ ਸੁਜੈਸਟ ਕੀਤਾ ਕਿ ਆਹ ਚੀਜ਼ ਕਰਨੀ ਚਾਹੀਦੀ ਆ, ਇਹ ਚੀਜ਼ ਇੱਥੇ ਮਾਰਕੀਟ 'ਚ ਹੈ ਨਹੀਂ ਟਿੱਕੀ।
ਠੀਕ ਆ।
ਫਿਰ ਮੈਂ ਸਟੱਡੀ, ਮੈਂ ਗ੍ਰੈਜੂਏਟ ਆ ਜੀ।
ਦੀਦੀ, ਤੁਸੀਂ ਸਟੱਡੀ ਵਗੈਰਾ ਕਿੰਨੀ ਕੀਤੀ ਜੀ? ਅੱਛਾ, ਗ੍ਰੈਜੂਏਟ ਹੈ ਤੁਸੀਂ। ਤੇ ਨੌਕਰੀ ਵਗੈਰਾ ਕੋਈ ਨਹੀਂ ਤੁਹਾਨੂੰ ਮਿਲੀ ਉਹ ਇਸ ਤੋਂ ਬਾਅਦ ਜੇ ਤੁਸੀਂ ਪਹਿਲੇ?
ਕੀਤੀ ਆ ਵੀਰੇ, ਬਹੁਤ ਬਹੁਤ ਨੌਕਰੀਆਂ ਕੀਤੀਆਂ, ਹਰ ਫੀਲਡ 'ਚ ਕੀਤੀ ਆ, ਬਟ ਉਸ ਤੋਂ ਬਾਅਦ ਇਮੀਗ੍ਰੇਸ਼ਨ ਦਾ ਨਾ ਐਕਚੁਅਲੀ ਥੋੜਾ ਜਿਹਾ ਡਾਊਨਫਾਲ ਚੱਲ ਰਿਹਾ, ਤੁਹਾਨੂੰ ਵੀ ਪਤਾ, ਤੇ ਉਹਨੇ ਸੈਲਰੀ ਪੈਕੇਜ ਮਿਲਿਆ ਨਹੀਂ।
ਠੀਕ ਆ। ਹਾਂਜੀ ਜੀ।
ਤੇ ਐਕਚੁਅਲੀ ਮੈਂ ਸਿੰਗਲ ਮਦਰ ਆ, ਮੈਨੂੰ ਬੇਟੀ ਦਾ ਖਰਚਾ ਵੇਖਣਾ ਪੈਂਦਾ, ਘਰ ਵੀ ਦੇਖਣਾ ਪੈਂਦਾ।
ਠੀਕ ਆ ਦੀਦੀ। ਠੀਕ ਆ।
ਸੋ ਜੋ ਸੈਲਰੀ ਪੈਕੇਜ ਮਿਲ ਰਿਹਾ ਸੀ ਉਹ ਇਨਫ ਨਹੀਂ ਸੀ ਮੇਰੇ ਖਰਚਿਆਂ ਵਾਸਤੇ।
ਠੀਕ ਆ ਜੀ।
ਸੋ ਫਿਰ ਮੈਂ ਆਹ ਚੁਣਿਆ ਕਿ ਇਹ ਇੱਕ ਵਧੀਆ ਚੀਜ਼ ਹੈ ਕਿ ਇੱਕ ਤੇ ਆਪਣਾ ਬਿਜ਼ਨਸ ਆ, ਪ੍ਰੋਫਿਟ ਵੀ ਆਪਣਾ ਤੇ ਲਾਸ ਵੀ ਆਪਣਾ।
ਹਾਂਜੀ। ਦੀਦੀ, ਅੰਮ੍ਰਿਤਸਰ ਵਾਲਿਆਂ ਦਾ ਸਾਥ ਮਿਲਿਆ ਤੁਹਾਨੂੰ ਇਹ ਕੰਮ ਦੇ ਵਿੱਚ ਕੋਈ ਕਿ ਨਹੀਂ?
ਠੀਕ ਹੈ। ਅਹ ਮਤਲਬ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਨਾ ਤੇ ਲੋਕੀ ਆ ਰਹੇ ਨੇ।
ਹਾਂਜੀ।
ਹਜੇ ਐਕਚੁਅਲੀ ਥੋੜੀ ਲੋਕੇਸ਼ਨ ਨਾ ਹਟ ਕੇ ਗਈ ਆ, ਥੋੜੀ ਅੰਦਰ ਬਾਹਰ ਆ, ਤੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਦੀਦੀ ਤੁਹਾਨੂੰ ਇਹ ਕੰਮ ਸ਼ੁਰੂ ਕੀਤੇ ਨੂੰ?
ਵੀਰੇ ਵਨ ਵੀਕ ਹੀ ਹੋਇਆ।
ਅੱਛਾ, ਵਨ ਵੀਕ ਹੀ ਹੋਇਆ ਹਜੇ।
ਹਾਂਜੀ।
ਠੀਕ ਆ। ਤੇ ਦੀਦੀ ਜੀ, ਹੁਣ ਸਾਨੂੰ ਬਣਾ ਕੇ ਦਿਖਾਓ ਟਿੱਕੀਆਂ ਤੁਸੀਂ।
ਹਾਂਜੀ।
ਲੋ ਜੀ, ਆਪਣੀਆਂ ਲੱਗਦੀਆਂ ਪਈਆਂ ਹੁਣ ਟਿੱਕੀਆਂ। ਇਹ ਬੰਦ ਟਿੱਕੀ ਆਊਗੀ ਇਹਦੇ ਵਿੱਚ?
ਹਾਂਜੀ, ਪਹਿਲਾਂ ਬੰਦ ਨੂੰ।
ਠੀਕ ਆ।